ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਤੋਂ। ਜਾਣਕਾਰੀ ਦੇ ਦਈਏ ਕਿ ਪਟਿਆਲਾ ਦੇ ਵਿੱਚ ਪਟਿਆਲਾ ਪੁਲਿਸ ਦੇ ਵੱਲੋਂ ਇੱਕ ਮੇਲੇ ਦਾ ਆਯੋਜਨ ਕੀਤਾ ਗਿਆ। ਸੋ ਜਾਣਕਾਰੀ ਦੇ ਦਈਏ ਕਿ ਪਟਿਆਲਾ ਪੁਲਿਸ ਵੱਲੋਂ ਸ਼ਿਕਾਇਤ ਨਿਵਾਰਨ ਮੇਲਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜਾ ਬੁਲਾ ਕੇ ਉਹਨਾਂ ਦੇ ਮਸਲਿਆਂ ਦਾ ਜਿਹੜਾ ਹੱਲ ਕੀਤਾ ਜਾ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਟਿਆਲਾ ਦੇ ਵੱਖ-ਵੱਖ ਅਫਸਰਾਂ ਦੇ ਵੱਲੋਂ ਲੋਕਾਂ ਨੂੰ ਟੇਬਲ ਟਾਕ ਤੇ ਬਿਠਾ ਕੇ ਉਹਨਾਂ ਦੇ ਮਸਲਿਆਂ ਦਾ ਜਿਹੜਾ ਹੱਲ ਕੀਤਾ ਜਾ ਰਿਹਾ ਹੈ। ਜਾਣਕਾਰੀ ਮਿਲੀ ਹੈ ਕਿ ਪਟਿਆਲਾ ਦੇ ਐਸ.ਐਸ.ਪੀ ਵਰੁਣ ਸ਼ਰਮਾ ਦੀ ਅਗਵਾਈ ਦੇ ਵਿੱਚ ਇਸ ਮੇਲੇ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ 400 ਤੋਂ ਜ਼ਿਆਦਾ ਦਰਖਾਸਤਾਂ ਦਾ ਜਿਹੜਾ ਹੱਲ ਕੀਤਾ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਮੌਕੇ ਸਾਡੀ ਟੀਮ ਦੇ ਵੱਲੋਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਵੀ ਪੁਲਿਸ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟਿਆਲਾ ਦੇ ਐਸ.ਐਸ.ਪੀ ਵਰੁਣ ਸ਼ਰਮਾ ਦੇ ਵੱਲੋਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ। ਉਹਨਾਂ ਦੇ ਵੱਲੋਂ ਜਿਹੜਾ ਸ਼ਿਕਾਇਤ ਨਿਵਾਰਨ ਮੇਲੇ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਅਫਸਰਾਂ ਦੇ ਵੱਲੋਂ ਲੋਕਾਂ ਨੂੰ ਬੁਲਾ ਕੇ ਉਹਨਾਂ ਦੇ ਜਿਹੜੀਆਂ ਦਰਖਾਸਤਾਂ ਨੇ, ਉਹਨਾਂ ਨੂੰ ਜਿਹੜਾ ਮੌਕੇ ਤੇ ਹੀ ਹੱਲ ਕੀਤਾ ਜਾ ਰਿਹਾ। ਸੋ ਜਾਣਕਾਰੀ ਦੇ ਦਈਏ ਕਿ ਸ਼ਿਕਾਇਤ ਨਿਵਾਰਨ ਮੇਲਾ ਜੋ ਪਟਿਆਲਾ ਦੇ ਵਿੱਚ ਲਗਾਇਆ ਗਿਆ। ਸੋ ਗੱਲਬਾਤ ਵੀ ਕੀਤੀ ਹੈ ਪਟਿਆਲਾ ਦੇ ਐਸ.ਐਸ.ਪੀ ਵਰੁਣ ਸ਼ਰਮਾ ਦੇ ਨਾਲ ਤੇ ਲੋਕਾਂ ਦੇ ਨਾਲ। ਕੀ ਕਹਿਣਾ ਹੈ ਉਹਨਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਸ਼ਰਮਾ ਜੀ, ਕਿਸ ਤਰ੍ਹਾਂ ਦਾ ਸਰ ਅੱਜ ਇਹ ਜਿਹੜਾ ਕੈਂਪ ਲਗਾਇਆ ਗਿਆ ਹੈਗਾ, ਕੀ ਪ੍ਰਾਥਮਿਕਤਾ ਕਿਸ ਚੀਜ਼ ਨੂੰ ਦੇ ਰਹੇ ਆ?
ਮਨੋਜ ਜੀ, ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਮੁਤਾਬਿਕ ਜਿਹੜਾ ਪਬਲਿਕ ਦੀ ਦੁੱਖ ਤਕਲੀਫਾਂ ਤੋਂ ਦੂਰ ਕਰਨਾ ਜਿਹੜਾ ਉਹ ਪ੍ਰਾਇਮਰੀ ਰਿਸਪੌਂਸਿਬਿਲਟੀ ਹੈਗੀ ਪੁਲਿਸ ਦੀ। ਤੇ ਉਸੇ ਬਾਬਤ ਅੱਜ ਅਸੀਂ ਇੱਥੇ ਇੱਕ ਦਰਖਾਸਤ ਨਿਵਾਰਨ ਕੈਂਪ, ਜਿਹਨੂੰ ਰਾਹਤ ਕੈਂਪ ਵੀ ਕਹਿੰਦੇ ਆ, ਉਹ ਲਵਾਇਆ ਆ। ਇਹ ਸਾਰੇ ਜ਼ਿਲ੍ਹੇ 'ਚ ਲੱਗੇ ਆ। ਇੱਥੇ ਸਿਟੀ ਏਰੀਏ ਦੇ ਕੈਂਪ 'ਚ ਮੈਂ ਵੀ ਆਇਆ। ਇੱਥੇ 12-13 ਐਸਐਚਓਜ਼ ਨੇ ਆਪਣੇ ਟੇਬਲ ਲਗਾ ਕੇ ਤੇ ਡੀਐਸਪੀ ਸਬ ਡਿਵੀਜ਼ਨ ਦੀ ਨਿਗਰਾਨੀ ਹੇਠ ਇੱਥੇ ਦੋਨੇ ਪਾਰਟੀਆਂ ਨੂੰ ਬੁਲਾ ਕੇ ਜਿਹੜੇ ਨਿੱਕੇ ਮੋਟੇ ਲੜਾਈ ਝਗੜੇ ਆ, ਕੋਈ ਮੈਟਰੀਮੋਨੀਅਲ ਡਿਸਪਿਊਟ ਆ, ਕੋਈ ਪੈਸਿਆਂ ਦਾ ਲੈਣ ਦੇਣ ਆ, ਉਹਨਾਂ ਨੂੰ ਇੱਕ ਐਮੀਕੇਬਲ ਸੋਲਿਊਸ਼ਨ ਮਿਲ ਜਾਵੇ ਤਾਂ ਕਿ ਦੋਨੇ ਪਾਰਟੀਆਂ ਨੂੰ ਕੋਈ ਮਤਲਬ ਦਿੱਕਤ ਵੀ ਨਾ ਆਵੇ ਤੇ ਕੋਈ ਇੱਕ ਸੋਲਿਊਸ਼ਨ ਨਿਕਲ ਕੇ ਸਾਹਮਣੇ ਆਵੇ ਤਾਂ ਕਿ ਲੋਕਾਂ ਦੀ ਗਰਾਊਂਡ ਲੈਵਲ ਤੇ ਦੁੱਖ ਤਕਲੀਫਾਂ ਦਾ ਜਿਹੜਾ ਨਿਵਾਰਨ ਆ ਉਹ ਕੀਤਾ ਜਾ ਸਕੇ। ਤੇ ਉਪਰਾਲਾ ਅਸੀਂ ਅੱਜ ਕੀਤਾ ਆ। ਇੱਥੇ ਜੇ ਮੈਂ ਵੇਖਾਂ ਤੇ ਹੁਣ ਤੱਕ ਅਰਾਊਂਡ 400 ਦਰਖਾਸਤ ਜਿਹੜੀ ਆ ਅਸੀਂ ਡਿਸਪੋਜ਼ ਆਫ ਕਰ ਚੁੱਕੇ ਆ। ਤੇ ਜਿਵੇਂ ਕਿ ਮਾਨਯੋਗ ਸੀਐਮ ਸਾਹਿਬ ਨੇ ਵੀ ਸਰਕਾਰ ਤੁਹਾਡੇ ਦੁਆਰ ਦਾ ਐਲਾਨ ਕੀਤਾ, ਇਹ ਵੀ ਉਸੇ ਕੈਂਪੇਨ ਦਾ ਹਿੱਸਾ ਹੈਗਾ ਕਿ ਜਿੱਥੇ ਪੁਲਿਸ ਨੂੰ ਤੇ ਪਬਲਿਕ ਨੂੰ ਇੱਕ ਸਾਂਝਾ ਇੰਟਰਫੇਸ ਪ੍ਰੋਵਾਈਡ ਕੀਤਾ ਗਿਆ ਆ, ਜਿੱਥੇ ਇਹ ਦੋਨੇ ਧਿਰਾਂ ਆਪਣੀ ਬਹਿ ਕੇ ਆਪਣੀ ਰਜਾਮੰਦੀ ਨਾਲ ਆਪਣੇ ਜਿਹੜੇ ਡਿਸਪਿਊਟਸ ਆ ਉਹ ਨਿਬੇੜ ਰਹੇ।
ਸਰ, ਲੱਗਦਾ ਵੀ ਖੱਜਲ ਖੁਆਰੀ ਵੀ ਬੰਦ ਹੋ ਗਈ, ਜਿਸ ਤਰ੍ਹਾਂ ਲੋਕ ਅਦਾਲਤ ਲੱਗਦੀ ਹੈ, ਪੰਜਾਬ ਪੁਲਿਸ ਦੀ ਨਿਵੇਕਲੀ ਪਹਿਲ ਹੈ।
ਦੇਖੋ, ਇਹ ਬਿਲਕੁਲ ਨਿਵੇਕਲੀ ਪਹਿਲ ਆ। ਇਹਦੇ ਨਾਲ ਇਹ ਹੋਊਗਾ ਕਿ ਜਦੋਂ ਦੋਨੇ ਧਿਰਾਂ ਜਿਨ੍ਹਾਂ ਦਾ ਕੋਈ ਆਪਸੀ ਡਿਸਪਿਊਟ ਆ, ਪੁਲਿਸ ਦੇ ਸੁਪਰਵਿਜ਼ਨ ਹੇਠ ਇੱਕ ਥਾਂ ਤੇ ਬਹਿ ਗਏ ਤੇ ਉਹਦਾ ਜ਼ਰੂਰ ਕੋਈ ਨਾ ਕੋਈ ਰਿਜ਼ਲਟ ਨਿਕਲੂਗਾ। ਉਹਦੇ ਨਾਲ ਲਿਟੀਗੇਸ਼ਨ ਦੀ ਵੀ ਅੱਗੇ ਕਾਸਟ ਬਚੂਗੀ ਤੇ ਜਿਹੜੀ ਆਮ ਪਬਲਿਕ ਨੂੰ ਉਹਨਾਂ ਦੇ ਡਿਸਪਿਊਟਸ ਦਾ ਰੈਜ਼ੋਲੂਸ਼ਨ ਵੀ ਹੋ ਸਕੂਗਾ।
ਸਰ, ਇਹ ਹੁਣ ਹਰ ਮਹੀਨੇ ਲੱਗਿਆ ਕਰਨਗੇ?
ਇਹ ਬਿਲਕੁਲ ਲਗਾਤਾਰ ਜਾਰੀ ਰਹਿਣਗੇ ਜੀ। ਇਹ ਪਹਿਲਾਂ ਵੀ ਲੱਗਦੇ ਰਹੇ ਆ ਤੇ ਅੱਗੇ ਵੀ ਜਾਰੀ ਰਹਿਣਗੇ ਜੀ।
ਜੀ ਸਰ, ਤੁਹਾਡਾ ਨਾਮ?
ਪ੍ਰੀਤਮ ਸਿੰਘ ਕੌਰਜੀ ਵਾਲਾ। ਅੱਜ ਅਸੀਂ ਪਟਿਆਲਾ ਇੱਥੇ ਵੂਮਨ ਸੈੱਲ ਦਾ ਕੈਂਪ ਲੱਗਿਆ ਹੋਇਆ ਸੀਗਾ ਥਾਣੇ ਦਾ। ਇਹ ਜਿੰਨੇ ਵੀ ਇਹ ਸੰਬੰਧਿਤ ਸੀਗੇ, ਅੱਜ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਅਸੀਂ ਇੱਕ ਕੰਪਲੇਂਟ ਦੇ ਸੰਬੰਧਿਤ ਆਏ ਸੀਗੇ ਤੇ ਜਿੱਥੇ ਇਹ ਥਾਣਿਆਂ ਦੇ ਵਿੱਚ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਸੀਗੀ, ਮੌਕੇ ਤੇ ਅਫਸਰ ਨਹੀਂ ਸੀਗੇ ਮਿਲਦੇ ਹੈਗੇ। ਅੱਜ ਇਸ ਟਾਈਮ ਦੇ ਅੱਜ ਮੌਕੇ ਤੇ ਐਸਐਸਪੀ ਸਾਹਿਬ ਵੀ ਸੀਗੇ, ਡੀਐਸਪੀ ਸਾਹਿਬ ਵੀ ਸੀਗੇ ਤੇ ਥਾਣਾ ਮੁਖੀ ਵੀ ਸੀਗੇ ਤੇ ਜਸਵਿੰਦਰ ਕੌਰ ਵੂਮਨ ਸੈੱਲ ਦੀ ਸੀਗੀ, ਉਹ ਵੀ ਇੰਚਾਰਜ ਸੀਗੀ। ਅੱਜ ਉਹਨਾਂ ਨੇ ਸਾਨੂੰ ਜਿਹੜੇ ਕਿ ਕਾਫੀ ਲੰਮੇ ਟਾਈਮ ਤੋਂ ਇਹ ਜਿਹੜਾ ਮਸਲਾ ਸੀਗਾ ਉਹ ਲਮਕਿਆ ਜਾ ਰਿਹਾ ਸੀਗਾ, ਅੱਜ ਮੌਕੇ ਤੇ ਹੀ ਨਿਪਟਾਰਾ ਦਿੱਤਾ। ਆਮ ਲੋਕਾਂ ਨੂੰ ਦੇਖਣ 'ਚ ਬਹੁਤ ਖੁਸ਼ ਹੋਏ, ਜਿੰਨੇ ਵੀ ਫੈਸਲੇ ਲੈ ਕੇ ਆਏ ਸੀਗੇ ਉਹਨਾਂ ਤੋਂ ਸੈਟੀਸਫਾਈ ਹੋਏ, ਕਿਉਂਕਿ ਜਿਹੜੀ ਪ੍ਰਸ਼ਾਸਨ, ਜਿਹੜੀ ਸਰਕਾਰ ਹੈ ਇਹ ਬਹੁਤ ਵਧੀਆ ਕੰਮ ਕਰ ਰਿਹਾ, ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ, ਇਹ ਨਸ਼ਿਆਂ ਦੇ ਉੱਪਰ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਲੋਕਾਂ ਦੇ ਜਿਹੜੇ ਝਗੜੇ ਨੇ ਬਹੁਤੇ ਕਰਕੇ ਲੋਕਾਂ ਦੇ ਧੀਆਂ ਭੈਣਾਂ ਦੇ, ਉਹਨਾਂ ਨੂੰ ਵੀ ਬਹੁਤ ਵਧੀਆ ਇਹਨਾਂ ਨੇ ਮੌਕੇ ਤੇ। ਇਸ ਤਰ੍ਹਾਂ ਦੇ ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਮਹੀਨੇ ਦੇ ਵਿੱਚ ਦੋ ਕੈਂਪ ਤਾਂ ਜ਼ਰੂਰ 15 ਦਿਨਾਂ ਬਾਅਦ ਲੱਗਣੇ ਚਾਹੀਦੇ ਨੇ, ਤਾਂ ਜੋ ਇਹ ਲੋਕਾਂ ਨੂੰ ਇਹਦਾ ਨਾਲ ਜਿਹੜਾ ਡਰ ਸੀਗਾ, ਭੌ ਸੀਗਾ ਵੀ ਪੁਲਿਸ ਪਤਾ ਨਹੀਂ ਸਾਡੀ ਸੁਣਦੀ ਨਹੀਂ ਜਾਂ ਸੁਣਵਾਈ ਨਹੀਂ ਹੁੰਦੀ ਹੈਗੀ, ਅੱਜ ਮੌਕੇ ਤੇ ਆ ਕੇ ਸਰਕਾਰ ਦੇ ਸਾਰੇ ਸੈਟੀਸਫਾਈ ਹੋ ਕੇ ਗਏ ਨੇ, ਲੋਕ ਬਹੁਤ ਖੁਸ਼ ਹੋ ਕੇ ਗਏ ਨੇ। ਇਸ ਤਰ੍ਹਾਂ ਦੇ ਇਹ ਸਰਕਾਰਾਂ ਜਿਹੜੀਆਂ ਇਹ ਉਪਰਾਲੇ ਕਰਦੀਆਂ ਰਹਿਣ ਤਾਂ ਜੋ ਇਹ
ਪੰਜਾਬ ਪੁਲਿਸ ਦੀ ਕਾਰਜਕਾਰੀ ਨੂੰ ਸਲੂਟ ਪਾਉਂਦੀ ਹੈ, ਧੰਨਵਾਦ ਕਰੋ।
ਹਾਂਜੀ ਹਾਂ, ਅਸੀਂ ਸਲੂਟ ਕਰਦੇ ਹਾਂ ਪੁਲਿਸ ਦੀ ਕਾਰਜਕਾਰੀ ਨੂੰ। ਬਹੁਤ ਵਧੀਆ ਇਹਨਾਂ ਨੇ, ਵਧੀਆ ਲੱਗਿਆ ਸਾਨੂੰ, ਜਿਹੜਾ ਕਿ ਇਹ ਲੋਕਾਂ ਦੇ ਚਿਹਰਿਆਂ ਤੋਂ ਹੀ ਖੁਸ਼ੀ ਲੱਗ ਰਹੀ ਸੀਗੀ ਕਿ ਸਾਨੂੰ ਉਹ ਲੋਕਾਂ ਦਾ ਵਧੀਆ ਲੱਗਿਆ। ਸਾਨੂੰ ਆਪ ਨੂੰ ਖੁਦ ਨੂੰ ਜਿਹੜੇ ਕੇਸ ਵਾਸਤੇ ਅਸੀਂ ਆਏ ਸੀਗੇ, ਉਹ ਵੀ ਮੈਡਮ ਨੇ, ਜਸਵਿੰਦਰ ਕੌਰ ਨੇ, ਵੂਮਨ ਸੈੱਲ ਦੇ ਇੰਚਾਰਜ ਨੇ, ਉਹਨੇ ਵੀ ਮੌਕੇ ਤੇ ਹੀ ਨਿਪਟਾਰਾ ਕੀਤਾ ਸੀ।